ਕੀ ਗਿਆ, ਇਹ ਤਾਂ 10 ਸਾਲ 15 ਸਾਲ ਜੇਲ੍ਹ ਕੱਟ ਕੇ ਆ ਜਾਣਗੇ। ਜਿਨ੍ਹਾਂ ਦੇ ਕੱਲੇ ਕੱਲੇ ਪੁੱਤ ਤੁਰ ਗਏ, ਉਹਨਾਂ ਨੂੰ ਪੁੱਛ ਕੇ ਵੇਖੋ। ਨਾ ਉਹ ਮਰ ਗਿਆ, ਨਾ ਮਰ ਗਿਆ ਚ ਰਹਿ ਗਏ, ਨਾ ਉਹ ਜੀਂਦਿਆਂ ਚ। ਸਾਰੀ ਉਮਰ ਦਾ ਰੋਣਾ ਰਹਿ ਗਿਆ। ਮਾਂ ਤੇ ਅੱਗੇ ਸ਼ੂਗਰ ਦੇ ਨਾਲ ਅੰਨੀ ਹੋਈ ਆ। ਕੁਝ ਤਾਂ ਸ਼ਰਮ ਕਰੋ, ਤੁਹਾਡੇ ਚ ਇਨਸਾਨੀਅਤ ਹੈ ਨਹੀਂ। ਸਵਾਰੀਆਂ ਵੇਖ ਕੇ ਉਂਝ ਅੰਨੇ ਹੋਏ ਪਏ ਆ। ਅਸੀਂ ਤਾਂ ਇਹਨਾਂ ਦਾ ਵੱਸ ਨਹੀਂ ਚੱਲਦਾ ਲੋਕਾਂ ਨੂੰ ਘਰਾਂ ਤੋਂ ਧੂ ਧੂ ਬੱਸਾਂ ਤੇ ਚੜਾ ਕੇ ਕਿਰਾਏ ਲੈ ਲੈਣਾ। ਤਾਰਨ ਵਾਰੀ ਇਹਨਾਂ ਨੂੰ ਮੌਤ ਪੈਂਦੀ ਆ, ਚੜਾਉਣ ਵਾਰੀ ਇਹਨਾਂ ਦੇ ਮਨ ਖੁਸ਼ ਹੋ ਜਾਂਦੇ ਕਿ ਸ਼ੁਕਰ ਸਵਾਰੀ ਆਈ ਆ। ਉਹਨਾਂ ਦਾ ਪੁੱਤ ਮਰ ਗਿਆ ਜਿਨ੍ਹਾਂ ਦਾ, ਉਹਨਾਂ ਨੂੰ ਪੁੱਛ ਕੇ ਵੇਖਣ ਕਿੱਦਾਂ ਉਹ ਵਿਲਕਣ ਡਈਆਂ ਨੇ।
ਨਾਮ ਸਰਜੀਤ ਸਿੰਘ ਹੈ ਜੀ, ਮੈਂ ਭਗਵਾਨ ਵਾਲਮੀਕ ਸੰਸਥਾ ਤੋਂ ਹਾਂ ਜੀ।
ਇਹ ਦੁਖਦਾਈ ਘਟਨਾ ਵਾਪਰੀ, ਕੀ ਕਹਿਣਾ?
ਇਹ ਬੱਸ ਆ ਰਹੀ ਸੀ ਜੀ, ਓਵਰ ਸਪੀਡ ਸੀ, ਇੱਕ ਦੂਜੇ ਨੂੰ ਓਵਰਟੇਕ ਕਰਦੇ ਪਏ ਸੀ ਤੇ ਦੋ ਮੁੰਡੇ ਆਪਣਾ ਸਾਈਡ ਤੇ ਜਾ ਰਹੇ ਸੀ, ਇਹਨਾਂ ਨੂੰ ਇਹਨਾਂ ਦੀ ਚਪੇਟ ਵਿੱਚ ਆਣ ਕੇ ਦੋਨਾਂ ਦੀ ਡੈਥ ਹੋ ਗਈ ਆ ਮੌਕੇ ਤੇ। ਹਾਂਜੀ।
ਤੇ ਪੁਲਿਸ ਦੀ ਕੀ ਕਾਰਵਾਈ ਵੇਖੀ?
ਪੁਲਿਸ ਦੀ ਕਾਰਗੁਜ਼ਾਰੀ ਹੁਣ ਤੀਕਰ ਤੇ ਸਹੀ ਰਹੀ ਆ ਜੀ। ਐਸਐਚਓ ਜੀ ਨੇ ਜਾ ਕੇ ਆਪ ਬੰਦਾ ਅਰੈਸਟ ਕਰ ਲਿਆ ਜਿਹੜਾ ਡਰਾਈਵਰ ਸੀ। ਹਾਂਜੀ।
ਹੁਣ ਕੀ ਮੰਗ ਹੈ?
ਮੰਗ ਇਹੀ ਹੈ ਕਿ ਗਰੀਬ ਬੰਦੇ ਆ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਬੰਦਿਆਂ ਤੇ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ।
ਹਰ ਇੱਕ ਬੱਸ ਵਾਲੇ ਨੂੰ ਜਿਹੜਾ ਪਤਾ
ਉਹਨਾਂ ਨੂੰ ਘੱਟ ਤੋਂ ਘੱਟ 300 ਮੀਟਰ ਤੋਂ ਬੰਦਿਆਂ ਨੂੰ ਘਸੀਟ ਕੇ ਲਿਆਂਦਾ। ਫਿਰ ਇਹਨਾਂ ਦੀ ਸਭ ਤੋਂ ਵੱਡੀ ਗਲਤੀ ਇਹ ਆ ਕਿ ਜਿਹੜਾ ਇਹਨਾਂ ਨੇ ਮੌਕੇ ਤੇ ਇਹਨਾਂ ਦੀ ਸਾਰ ਨਹੀਂ ਲਈ। ਜੇ ਖਲੋਂਦੇ, ਹੋ ਸਕਦਾ ਸੀ ਇਹਨਾਂ ਚੋਂ ਇੱਕ ਬੰਦਾ ਬਚ ਜਾਂਦਾ।
ਬਚ ਜਾਂਦਾ।
ਹਾਂਜੀ।
ਤੇ ਤੁਹਾਡੇ ਨਾਲ ਧਰਨਾ ਲਾਉਣਾ ਪਿਆ ਕੀ?
ਧਰਨਾ ਸਾਨੂੰ ਇਸੇ ਕਰਕੇ ਲਾਉਣਾ ਪਿਆ ਵੀ ਇੱਥੇ ਕੋਈ ਪਹੁੰਚਿਆ ਨਹੀਂ ਸੀ। ਫਿਰ ਪ੍ਰਸ਼ਾਸਨ ਅਧਿਕਾਰੀ ਡੀਐਸਪੀ ਸਾਹਿਬ ਧਰਮਿੰਦਰ ਕਲਿਆਣ ਜੀ ਆਏ ਤੇ ਉਹਨਾਂ ਨੇ ਆਪਣੀ ਹਾਜ਼ਰੀ ਦੇ ਵਿੱਚ ਇਹਨਾਂ ਬੰਦਿਆਂ ਨੂੰ, ਘਰਦਿਆਂ ਜੀਆਂ ਨੂੰ ਆਪਣਾ ਵਿਸ਼ਵਾਸ ਵਿੱਚ ਲੈ ਕੇ ਤੇ ਧਰਨਾ ਜਿਹੜਾ ਉਠਾਇਆ ਗਿਆ ਤੇ ਹੁਣ ਉਹਨਾਂ ਦੀ ਪੋਸਟਮਾਰਟਮ ਲਈ ਲੈ ਕੇ ਗਏ ਆ ਅੰਮ੍ਰਿਤਸਰ ਤੇ ਬਾਕੀ ਦੀ ਕਾਰਵਾਈ ਜਿਹੜੀ ਆ ਉਹ ਹੋਣ ਲੱਗੀ ਹੁਣ।
ਕਿਹੜਾ ਪਿੰਡ?
Amritsar bus stand.
ਇਹ ਜਿਹੜੀ ਡੈਥ ਹੋਈ ਆ, ਕੀ ਲੱਗਦੇ ਨੇ?
ਮੇਰਾ ਭਣੇਵਾਂ ਲੱਗਦਾ।
ਅੱਛਾ ਜੀ।
ਕਿੰਨੀ ਉਮਰ ਸੀ ਇਹਨਾਂ ਦੀ?
ਇਹ 22 ਸਾਲ, 20 ਸਾਲ ਦੋਵਾਂ ਦੀ।
ਅੱਛਾ ਜੀ।
ਕਾਰਨ ਕੀ ਬਣਿਆ?
ਕਾਰਨ ਇਹ ਭਾਈ ਆਂਡੇ ਹੀ ਕੰਮ ਇੱਧਰ।
ਤੁਸੀਂ ਮੇਰੇ ਕੋਲ ਨਾ ਮੇਰਾ ਨੰਬਰ ਲੈ ਲਓ ਤੇ ਮੈਨੂੰ ਕਰਿਓ, ਮੈਂ ਹੁਣੇ
ਤੇ ਦੋਵਾਂ ਬੱਸਾਂ ਦੇ ਕੰਪੀਟੀਸ਼ਨ ਕਰਦੇ ਸੀ, ਓਵਰਟੇਕ ਕਰਦੇ ਸੀ। ਉਹ ਮੁੰਡੇ ਅਰਮਾਨ ਨਾਲ ਆਂਡੇ ਦੇ ਵਿੱਚ ਲੈ ਕੇ, ਮਤਲਬ ਅੱਧਾ ਕਿਲੋਮੀਟਰ ਧੂ ਕੇ ਲਿਆਂਦਾ ਤੇ ਇੱਥੇ ਆਣ ਕੇ
ਤੁਸੀਂ ਕੀ ਨਾਂ ਲਈਦਾ, ਮੈਨੂੰ ਮਿਲੋ ਤੇ ਆਪਾਂ ਕਰ ਲੈਨੇ ਕੋਈ ਨਾ ਗੱਲ।
ਮੰਗ ਭਾਈ ਇਨਸਾਫ ਚਾਹੀਦਾ ਸਾਨੂੰ।
ਤੁਸੀਂ ਆ ਜਾਓ ਮਜੀਠੇ ਥਾਣੇ ਆ ਜਾਓ।
ਇਹ ਜਿਹੜੇ ਆ ਡਰਾਈਵਰ ਖਾ ਪੀ ਕੇ ਕਰਨ ਦੇ, ਤੁਹਾਨੂੰ ਇੰਨਾ ਨਹੀਂ ਪਤਾ ਕੋਈ ਚੀਜ਼ ਅੜ ਗਈ ਆ ਜਾਂ ਕਰਨ ਦੇ। ਤੁਸੀਂ ਇੱਕ ਵਨ ਵੇ ਰੋਡ ਚੱਲਣ ਡਿਆ ਹੈ, ਸੜਕ ਬਣ ਡਈ ਆ ਤੇ ਤੁਸੀਂ ਆਪਣੇ ਚ ਕੰਪੀਟੀਸ਼ਨ ਕਰਨ ਦੇ ਜੋ।
ਉੱਠ ਕੇ ਰੋਕਿਆ ਨਹੀਂ।
ਹੈਂ, ਤੁਹਾਨੂੰ ਪਤਾ ਨਹੀਂ ਲੱਗਣ ਡਿਆ ਕਿ ਵਨ ਵੇ ਰੋਡ ਆ ਤੇ ਤੁਸੀਂ ਕੰਪੀਟੀਸ਼ਨ ਦੋਵਾਂ ਆਪਸ ਚ ਲੱਗੇ ਹੋਏ ਕਿ ਮੈਂ ਅੱਗੇ ਨਿਕਲ ਜਾਂ ਜਾਂ ਮੈਂ ਸਵਾਰੀਆਂ ਪਹਿਲਾਂ ਚੱਕ ਲਾਂ। ਹੁਣ ਦੋਨੋਂ ਜਣੇ ਹੈਗੇ, ਕੱਲੇ ਕੱਲੇ ਹੈਗੇ ਆ ਯਾਰ ਹੀ ਦੋਨੋਂ, ਕੱਲੇ ਕੱਲੇ ਮਾਵਾਂ ਦੇ ਪੁੱਤ ਹੀ, ਤੇ ਉਹ ਪੈਸੇ ਨੂੰ ਭਾਵੇਂ ਪੈਸੇ ਕਹਿਣਗੇ ਤੇ ਪੈਸੇ ਨੂੰ ਚੱਟਣਾ ਹੈ। ਜਦੋਂ ਘਰ ਦੇ ਚਿਰਾਗ ਹੀ ਬੁੱਝ ਗਿਆ ਤੇ।
ਐਕਸੀਡੈਂਟ ਹੋਇਆ ਵਾ, ਦੋ ਨੌਜਵਾਨਾਂ ਦੀ ਮੌਤ ਹੋਈ, ਉਹ ਕੀ ਕਾਰਨ ਹੈ?
ਕਾਰਨ ਬੱਸ ਆ ਰਹੀ ਸੀਗੀ, ਪ੍ਰਾਈਵੇਟ ਇੱਕ ਬੱਸ ਆ, ਉਹਦਾ ਨੰਬਰ ਹੈਗਾ ਜੀ PB 30 K 4878, Amritsar side ਤੋਂ ਆ ਰਹੀ ਸੀ। ਇਹ ਮੋਟਰਸਾਈਕਲ।